ਹੁਣ ਜੇਲ੍ਹ 'ਚ ਹੀ ਹੋਊ ਨੀ ਦੀਦਾਰ ਯਾਰ ਦਾ।
ਗਾਣੇ ਕਈ ਵਾਰੀ ਜ਼ਿੰਦਗੀ ਦੀ ਹਕੀਕਤ ਬਣ ਜਾਂਦੇ ਨੇ, ਪਤਾ ਹੀ ਨਹੀਂ ਚੱਲਦਾ। ਜਲੰਧਰ ਦੇ ਅਜੇ ਕੁਮਾਰ ਨਾਮਕ ਇਸ ਸ਼ਖਸ ਦਾ ਦੀਦਾਰ ਵੀ ਹੁਣ ਜੇਲ੍ਹ 'ਚ ਹੀ ਹੋਏਗਾ। ਦਰਅਸਲ ਅਜੇ ਦਾ ਵਿਆਹ ਹੋਣ ਵਾਲਾ ਸੀ। ਇਹ ਜਨਾਬ ਉੱਨੀ ਜੁਲਾਈ ਨੂੰ ਦੂਲ੍ਹੇ ਰਾਜਾ ਬਣਨ ਜਾ ਰਹੇ ਸੀ, ਪਰ ਇਹ ਜਨਾਬ ਸਾਜਨ ਦੇ ਸਸੁਰਾਲ ਭਾਵੇਂ ਨਾ ਪਹੁੰਚ ਸਕਣ, ਪਰ ਪੁਲਿਸ ਨੇ ਇਹਨਾਂ ਨੂੰ ਦੂਸਰੇ ਸਸੁਰਾਲ ਜ਼ਰੂਰ ਭੇਜ ਦਿੱਤਾ। ਜਲੰਧਰ ਦੇ ਅਜੇ ਨਾਮਕ ਇਸ ਸ਼ਖਸ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਪੁਲਿਸ ਦੀ ਪੁੱਛਗਿੱਛ 'ਚ ਸਾਹਮਣੇ ਆਇਆ ਹੈ ਕਿ ਅੰਮ੍ਰਿਤਸਰ ਤੋਂ ਲਿਆ ਕੇ ਜਲੰਧਰ ਵਿੱਚ ਹੈਰੋਇਨ ਵੇਚਿਆ ਕਰਦਾ ਸੀ। ਕਿਸੇ ਫੈਕਟਰੀ 'ਚ ਕੰਮ ਕਰਨ ਵਾਲੇ ਅਜੇ ਨੇ ਸਸਤੀ ਕਮਾਈ ਦਾ ਜਰੀਆ ਹੈਰੋਇਨ ਨੂੰ ਮੰਨ ਲਿਆ ਸੀ। ਇਸੇ ਕਰਕੇ ਇਸਨੇ ਅੰਮ੍ਰਿਤਸਰ ਤੋਂ ਹੈਰੋਇਨ ਲਿਆ ਕੇ ਵੇਚਣ ਦਾ ਨਵਾਂ ਧੰਦਾ ਸ਼ੁਰੂ ਕੀਤਾ ਸੀ। ਪੁਲਿਸ ਨੇ ਦੋਸ਼ੀ ਦੇ ਖਿਲਾਫ N D P S act ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ ਔਰ ਇਸ ਐਕਟ ਦੇ ਤਹਿਤ ਲੰਬੇ ਸਮੇਂ ਤੱਕ ਜ਼ਮਾਨਤ ਨਹੀਂ ਹੁੰਦੀ, ਜਦਕਿ ਉੱਨੀ ਜੁਲਾਈ ਨੂੰ ਜਨਾਬ ਨੇ ਦੂਲ੍ਹੇ ਰਾਜਾ ਬਣਨਾ ਸੀ। ਸੁਣੋ ਪੁਲਿਸ ਦੀ ਕਾਰਵਾਈ।
ਤੇ ਮੈਂ ਤਾਂ ਇਹ ਸਮਝਾਂਗਾ ਕਿ ਅ, ਸਾਰਾ ਇਹ ਅ, ਪੈਸੇ ਦੇ ਚੱਕਰ ਵਿੱਚ ਹੀ ਇਹ ਫਸਿਆ ਗਿਆ।
ਸਰ, ਪਤਾ ਲੱਗਾ ਉੱਨੀ ਤਰੀਕ ਨੂੰ ਮੈਰਿਜ ਵਗੈਰਾ ਵੀ ਹੈਗਾ?
ਮੈਰਿਜ ਉੱਨੀ ਤਰੀਕ ਨੂੰ ਮੈਰਿਜ ਦੀ ਹੈ।
ਹਾਂ, ਦੱਸਦੇ ਨੇ।
ਠੀਕ, ਮੇਨ ਮੋਟਿਵ ਇਹਦੇ ਵੱਲੋਂ ਉਹੀ ਦੱਸਿਆ ਗਿਆ ਕਿ ਮੈਂ ਉਹਦੇ ਪ- ਪੂਰਾ ਕਰਨ ਲਈ।
ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਪੈਸੇ ਦੇ ਕੋਈ ਵੀ ਪੈਸਾ ਜਿਹੜਾ ਕੋਈ ਰਿਕਵਰ ਬਣਾਦਾ ਆ, ਉਹ ਤੋਂ ਕਿਸੇ ਵੀ ਪਰਪਸ ਲਈ ਵਰਤ ਸਕਦਾ, ਚਾਹੇ ਵਿਆਹ ਲਈ ਵਰਤੇ, ਚਾਹੇ ਕਿਸੇ ਹੋਰ ਚੀਜ਼ ਲਈ ਵਰਤੇ।
ਤੇ ਤੁਸੀਂ ਦੇਖ ਸਕਦੇ ਹੋ ਪ- ਪ-
ਮੁੰਡਾ ਮਿਲਿਆ ਸੀਗਾ ਝੰਡ ਦਾ ਸਰ,
ਅੱਛਾ,
ਅੱਛਾ,
ਤੇ ਉਹਨੇ ਦਿੱਤਾ ਸਰ। ਵਿਆਹ ਕਰਕੇ ਮਜਬੂਰੀ ਸੀ, ਤਾਂ ਕਰਕੇ, ਉੱਦਾਂ ਨਹੀਂ ਮੈਂ ਦਿੱਤਾ।
ਕੀ ਮਜਬੂਰੀ ਸੀਗੀ?
ਕਿਹੜੀ ਮਜਬੂਰੀ ਸੀ ਤੇਰੀ?
ਵਿਆਹ ਸੀ ਸਰ ਮੇਰਾ ਉੱਨੀ ਜੁਲਾਈ ਨੂੰ।
ਅੱਛਾ, ਇਹ ਕਿੱਦਾਂ ਮਿਲਿਆ ਤੈਨੂੰ? ਮਿਲਿਆ ਕਿੱਦਾਂ ਸੀ ਇਹ ਬੰਦਾ?
ਇਹ ਫਰੈਂਡ ਦੇ ਥਰੂ ਮਿਲਿਆ ਸੀ ਕਿਸੇ ਦੇ, ਫਰੈਂਡ ਫਰੈਂਡ ਯਾਰ ਦੋਸਤ ਦੇ ਥਰੂ ਮਿਲਿਆ।
ਕਿਹੜੇ ਫਰੈਂਡ ਦੇ ਤੋਂ? ਕਿਹੜੇ ਫਰੈਂਡ ਦੇ?
ਆ ਭਾਈ ਮੁੰਡਾ ਹੈਗਾ ਮਣੀ, ਬਾਹਰ ਚਲ ਗਿਆ ਸਰ।
ਅੱਛਾ, ਉਹਦੇ ਥਰੂ।
ਅੱਛਾ, ਤੇ ਅੰਮ੍ਰਿਤਸਰ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦਾ ਹੁੰਦਾ ਸੀ? ਕਿੱਥੇ ਤੈਨੂੰ ਦਿੰਦਾ ਹੁੰਦਾ ਸੀ?
ਸਰ ਅਲਫਾ ਵਨ ਦੇ ਸਾਹਮਣੇ ਮਿਲਦਾ ਹੁੰਦਾ ਸੀਗਾ ਮੁੰਡਾ।
ਅੱਛਾ, ਕਿੰਨੇ ਰੁਪਏ ਗ੍ਰਾਮ ਦਿੰਦਾ ਸੀ ਤੈਨੂੰ?
ਭਾਈ ਇੱਕੀ ਸਰ
ਅੱਗੇ ਕਿੰਨੇ ਵੇਲੇ
ਤੇ ਅੱਗੋਂ ਵੇਚਦਾ ਕਿੰਨੇ ਦੀ ਸੀ?
ਭਾਈ ਵੇਚਿਆ ਕੀ ਸੀਨ ਹੀ ਹੋ ਗਿਆ ਮੇਰਾ, ਵੇਚਿਆ ਤੇ ਹੈ ਹੀ ਨਹੀਂ ਸੀ।
ਉਹ ਤਾਂ ਕਿੰਨੇ ਰੁਪਏ ਚ ਮੁੱਲ ਹੋਇਆ?
ਗੱਲ ਕਿੰਨੇ ਹੋਈ ਸੀਗੀ?
ਗੱਲ ਹੋਈ ਨਹੀਂ ਸਰ ਮੇਰੀ ਤਾਂ, ਜਿਹੜੇ ਬਸ ਉਹ ਪਹਿਲੀ ਵਾਰ ਤੇ ਫੜਿਆ ਗਿਆ, ਪਹਿਲੀ ਵਾਰ ਸੀਨ ਹੋ ਗਿਆ ਸਰ।
ਕਿੰਨੇ ਚ? ਅੱਛਾ। ਅੱਛਾ।
ਕੋਈ ਗੱਲ ਨਹੀਂ ਹੋਈ ਇੱਦਾਂ ਦੀ, ਵੇਚਿਆ ਤੇ ਹੈ ਹੀ ਨਹੀਂ, ਪਹਿਲੀ ਵਾਰ ਸੀਨ ਹੋ ਗਿਆ।
ਤੇ ਵਿਆਹ ਦੀ ਮਜਬੂਰੀ ਸੀ, ਵਿਆਹ ਲਈ ਪੈਸੇ ਨਹੀਂ।
ਹਾਂਜੀ ਹਾਂਜੀ।
ਘਰ 'ਚ ਹੋਰ ਕੌਣ ਕਮਾਉਣ ਕਮਾਉਣ ਵਾਲਾ ਕੌਣ ਕੌਣ ਹੈ? ਤੁਸੀਂ ਕੀ ਕਰਦੇ ਨਾਲੇ?
ਮੈਂ ਸਰ ਕੇਬਲ ਦਾ ਕੰਮ ਕਰਦਾ ਜੀ।
ਹੂੰ ਉਸ ਤੋਂ ਪਹਿਲਾਂ?
ਹਾਂਜੀ। ਉਸ ਤੋਂ ਪਹਿਲਾਂ ਆੜ੍ਹਤ ਤੇ ਲੱਗਾ ਪਿਆ ਝੰਗੇੜੀ ਜੀ।
ਠੀਕ ਹੈ।
ਅੱਛਾ।
ਕੇਬਲ ਦਾ ਕੰਮ ਕਿੱਥੇ ਕਿੱਥੇ ਹੈਗਾ ਆਪਣਾ?
ਆਪਣਾ ਲਾਭ ਸਿੰਘ ਨਗਰ ਜੀ।
ਠੀਕ ਹੈ। ਤੇ ਘਰ 'ਚ ਹੋਰ ਕੌਣ ਕਮਾਉਣ ਵਾਲਾ?
ਮੰਮੀ ਪਾਪਾ ਜੀ, ਛੋਟਾ ਬ੍ਰਦਰ।
ਹੂੰ ਅੱਛਾ, ਵਿਆਹ ਦੀ ਮਜਬੂਰੀ ਕਰਕੇ ਆਏ ਤੇ।
ਮ- ਵਿਆਹ ਦੀ ਮਜਬੂਰੀ ਸੀ?
ਹਾਂਜੀ ਹਾਂਜੀ।
ਵਿਆਹ ਕਦੋਂ ਹੈ?
ਉੱਨੀ ਜੁਲਾਈ ਦਾ ਸੀ।
ਅੱਛਾ, ਰਵੋ ਹੁਣ ਅੰਦਰ ਜੋ ਵਿਆਹ ਹੀ ਕੈਂਸਲ ਕਰੋ।
ਤੁਸੀਂ ਸੁਣਿਆ ਕਿਸ ਤਰੀਕੇ ਨਾਲ ਇਸ ਸ਼ਖਸ ਨੇ ਆਪਣਾ ਵਿਆਹ ਕਰਵਾਉਣ ਵਾਸਤੇ ਨਸ਼ੇ ਦਾ ਧੰਦਾ ਸ਼ੁਰੂ ਕਰ ਦਿੱਤਾ। ਇਸ ਸ਼ਖਸ ਨੇ ਆਪਣੀ ਜ਼ੁਬਾਨੀ ਮੰਨਿਆ ਹੈ ਕਿ ਉੱਨੀ ਤਰੀਕ ਨੂੰ ਉਸ ਦਾ ਵਿਆਹ ਹੋਣਾ ਸੀ। ਵਿਆਹ ਕਰਕੇ ਪੈਸੇ ਦੀ ਤੰਗੀ ਸੀ ਤੇ ਉਹ ਘੱਟ ਸਮੇਂ 'ਚ ਜ਼ਿਆਦਾ ਪੈਸੇ ਕਮਾਉਣਾ ਚਾਹੁੰਦਾ ਸੀ। ਅੰਮ੍ਰਿਤਸਰ ਦੇ ਇੱਕ ਮਾਲ ਦੇ ਬਾਹਰੋਂ ਉਹ ਕਿਸ ਤਰੀਕੇ ਨਾਲ ਆਸਾਨੀ ਨਾਲ ਹੈਰੋਇਨ ਲਿਆ ਕੇ ਜਲੰਧਰ 'ਚ ਵੇਚਣ ਲੱਗ ਪਿਆ।
ਨਸ਼ਾ ਜ਼ਿੰਦਗੀਆਂ ਬਰਬਾਦ ਕਰਦਾ, ਦੂਜਿਆਂ ਦੀ ਜ਼ਿੰਦਗੀਆਂ ਬਰਬਾਦ ਕਰਨ ਵਾਲੇ ਕਦੀ ਖੁਸ਼ ਨਹੀਂ ਰਹਿ ਪਾਉਂਦੇ। DAINIKMAIL PUNJABI TV ਦੀ।